ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਵਨ ਬਾਣੀ ਦੇ ਫਰਮਾਨ ਹਨ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤੇ ਇਸ ਜੀਵ ਨੂੰ ਮਾਰਨ ਵਾਲਾ ਅਤੇ ਰੱਖਣ ਵਾਲਾ ਉਹ ਪਰਮੇਸ਼ਰ ਆਪ ਹੀ ਹੈ। ਕੋਈ ਵੀ ਆਪਣੀ ਮਰਜ਼ੀ ਦੇ ਨਾਲ ਨਾ ਤੇ ਜੀਵ ਨੂੰ ਮਾਰ ਸਕਦਾ ਏ ਅਤੇ ਨਾ ਹੀ ਮਰਦੇ ਹੋਏ ਨੂੰ ਬਚਾ ਸਕਦਾ ਹੈ। ਅੱਜ ਇੱਕ ਸਾਖੀ ਲੈ ਕੇ ਆਏ ਹਾਂ, ਜਿਸ ਦੇ ਵਿੱਚ ਇੱਕ ਰਾਜੇ ਨੇ ਆਪਣੇ ਘਰ ਸੰਤਾਨ ਪ੍ਰਾਪਤੀ ਵਾਸਤੇ ਇੱਕ ਬੱਚੇ ਦੀ ਬਲੀ ਦੇਣੀ ਚਾਹੀ ਅਤੇ ਉਸ ਬੱਚੇ ਦੇ ਮਾਤਾ ਪਿਤਾ ਨੇ ਵੀ ਧਨ ਪਦਾਰਥ ਦੀ ਲਾਲਚ ਕਰਕੇ ਆਪਣਾ ਬੱਚਾ ਮੁੱਲ ਉਸ ਰਾਜੇ ਨੂੰ ਦੇ ਦਿੱਤਾ। ਜਦੋਂ ਉਸ ਬੱਚੇ ਨੂੰ ਮੁੱਲ ਦੇ ਦਿੱਤਾ ਤਾਂ ਉਸ ਬੱਚੇ ਤੇ ਕਿਸ ਤਰ੍ਹਾਂ ਪਰਮੇਸ਼ਰ ਦੀ ਕਿਰਪਾ ਹੋਈ ਹੈ, ਕਿਉਂਕਿ ਉਹ ਸਤ ਸੰਗਤ ਕਰਿਆ ਕਰਦਾ ਸੀ। ਸਤ ਸੰਗਤ ਦੇ ਵਿੱਚੋਂ ਕਿਹੜੀ ਉਸ ਨੂੰ ਜੁਗਤੀ ਮਿਲੀ, ਕਿਸ ਤਰ੍ਹਾਂ ਉਹ ਬੱਚਾ ਜੋ ਹੈ ਉਹ ਗੁਰੂ ਸਾਹਿਬ ਤੇ ਭਰੋਸਾ ਕਰਕੇ ਰਾਜੇ ਦੇ ਸਾਹਮਣੇ ਪੇਸ਼ ਹੋਇਆ। ਆਓ ਇਸ ਸਾਖੀ ਦੇ ਵਿੱਚ ਸਰਵਣ ਕਰੀਏ। ਹੋਇਆ ਇਸ ਤਰ੍ਹਾਂ ਕਿ ਉਹ ਰਾਜਾ ਚੱਕਰਵਰਤੀ ਰਾਜਾ ਸੀ। ਆਪਣੇ ਦੇਸ਼ ਦੇ ਵਿੱਚ ਤਾਂ ਕੀ, ਹੋਰ ਵੀ ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਉਸ ਰਾਜੇ ਦੇ ਹੁਕਮ ਚੱਲਿਆ ਕਰਦੇ ਸਨ। ਨੇੜੇ ਤੇੜੇ ਦੇ ਦੇਸ਼ ਵਾਲੇ ਵੀ ਉਸ ਰਾਜੇ ਨੂੰ ਪੁੱਛ ਕੇ, ਉਸ ਦੀ ਸਲਾਹ ਲੈ ਕੇ ਆਪਣੇ ਫੈਸਲੇ ਕਰਿਆ ਕਰਦੇ ਸਨ। ਜਦੋਂ ਉਸ ਰਾਜੇ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਬਹੁਤ ਸਮਾਂ ਬੀਤ ਚੁੱਕਾ ਹੈ, ਮੇਰੇ ਘਰ ਦੇ ਵਿੱਚ ਸੰਤਾਨ ਪੈਦਾ ਨਹੀਂ ਹੋਈ, ਤਾਂ ਉਸ ਵੇਲੇ ਉਸ ਰਾਜੇ ਨੇ ਬੜੇ ਯਤਨ ਕੀਤੇ। ਰਾਜਾ ਸੀ, ਸੁਭਾਵਕ ਵਧੀਆ ਤੋਂ ਵਧੀਆ ਯਤਨ ਕਰ ਸਕਦਾ ਸੀ, ਚੰਗੇ ਵੈਦ ਬੁਲਾ ਸਕਦਾ ਸੀ, ਹੋਰ ਕਰਮਕਾਂਡ ਕਰ ਸਕਦਾ ਸੀ, ਪਰ ਕਿਤੋਂ ਵੀ ਉਸ ਰਾਜੇ ਦੇ ਘਰ ਦੇ ਵਿੱਚ ਸੰਤਾਨ ਪੈਦਾ ਹੋਣ ਦੀ ਖੁਸ਼ੀ ਨਾ ਆਈ। ਅਖੀਰ ਰਾਜੇ ਨੇ ਆਪਣੇ ਮਹਿਲਾਂ ਦੇ ਵਿੱਚ ਜਿਹੜੇ ਮਸ਼ਹੂਰ ਜੋਤਸ਼ੀ ਸਨ, ਉਹਨਾਂ ਨੂੰ ਬੁਲਾਇਆ। ਪੁਰਾਤਨ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਰਾਜਿਆਂ ਨੇ ਵਜ਼ੀਰ, ਮੰਤਰੀ, ਸਲਾਹਕਾਰ ਰਾਜ ਪ੍ਰਬੰਧ ਵਾਸਤੇ ਰੱਖੇ ਹੋਏ ਸਨ, ਇਸੇ ਤਰ੍ਹਾਂ ਹੀ ਰਾਜਿਆਂ ਨੇ ਸਮੇਂ ਦੀ ਜਾਣਕਾਰੀ ਵਾਸਤੇ ਜੋ ਜੋਤਿਸ਼ ਵਿੱਦਿਆ ਜਾਣਦੇ ਹਨ, ਉਹ ਜੋਤਸ਼ੀ ਵੀ ਰੱਖੇ ਹੋਏ ਸਨ। ਰਾਜੇ ਨੇ ਜਿਹੜੇ ਮੰਨੇ ਪਰਮੰਨੇ ਮਸ਼ਹੂਰ ਜੋਤਸ਼ੀ ਸਨ, ਉਹਨਾਂ ਨੂੰ ਬੁਲਾਇਆ ਤੇ ਪੁੱਛਿਆ ਕਿ ਮੇਰੇ ਘਰ ਦੇ ਵਿੱਚ ਸੰਤਾਨ ਪੈਦਾ ਕਿਉਂ ਨਹੀਂ ਹੋ ਰਹੀ? ਚੰਗੀ ਤਰ੍ਹਾਂ ਪੜ੍ਹ ਕੇ, ਵਿਚਾਰ ਕੇ, ਜੋਤਿਸ਼ ਲਾ ਕੇ ਦੱਸੋ ਕਿ ਕਿਹੜੇ ਤਰੀਕੇ ਦੇ ਨਾਲ ਮੇਰੇ ਘਰ ਦੇ ਵਿੱਚ ਸੰਤਾਨ ਪੈਦਾ ਹੋਵੇ। ਜੋਤਸ਼ੀਆਂ ਨੇ ਜੋਤਿਸ਼ ਲਾਇਆ। ਬੜੀ ਵਿਚਾਰ ਕਰਨ ਤੋਂ ਪਿੱਛੋਂ ਜੋਤਸ਼ੀਆਂ ਨੇ ਆਖਿਆ, ਰਾਜਨ, ਤੈਨੂੰ ਸੱਚੀ ਗੱਲ ਦੱਸਦੇ ਆਂ, ਬੁਰਾ ਨਾ ਮਨਾਈਂ। ਤੇਰੇ ਘਰ ਦੇ ਵਿੱਚ ਐਸ ਜਨਮ ਦੀ ਗੱਲ ਤਾਂ ਕੀ ਕਰੀਏ, ਅਗਲੇ ਸੱਤ ਜਨਮ ਤੱਕ ਵੀ ਸੰਤਾਨ ਪੈਦਾ ਨਹੀਂ ਹੋ ਸਕਦੀ। ਤਾਂ ਰਾਜਾ ਉਹਨਾਂ ਦੀ ਗੱਲ ਸੁਣ ਕੇ ਉਦਾਸ ਤੇ ਬੜਾ ਹੋਇਆ। ਫੇਰ ਵੀ ਆਖਣ ਲੱਗਾ ਕਿ ਕੋਈ ਨਾ ਕੋਈ ਤੇ ਢੰਗ ਤਰੀਕਾ ਹੋਵੇਗਾ, ਕੋਈ ਐਸਾ ਯਤਨ ਕੀਤਾ ਜਾਵੇ ਕਿ ਮੇਰੇ ਘਰ ਸੰਤਾਨ ਪੈਦਾ ਹੋਵੇ। ਤਾਂ ਜੋਤਸ਼ੀ ਨੇ ਆਖਿਆ, ਰਾਜਨ, ਹੁਣ ਤਾਂ ਕਿਸੇ ਦੇਵੀ ਦੇਵਤੇ ਨੂੰ ਜੇ ਪ੍ਰਸੰਨ ਕਰ ਲਵੇਂ, ਉਹ ਤੈਨੂੰ ਵਰ ਦੇ ਦੇਵੇ, ਫੇਰ ਗੱਲ ਬਣ ਸਕਦੀ ਹੈ, ਹੋਰ ਕੋਈ ਚਾਰਾ ਨਹੀਂ। ਤਾਂ ਰਾਜੇ ਨੇ ਆਖਿਆ, ਕਿਸ ਨੂੰ ਪ੍ਰਸੰਨ ਕੀਤਾ ਜਾਵੇ? ਤਾਂ ਜੋਤਸ਼ੀ ਨੇ ਦੱਸਿਆ ਕਿ ਇੱਕ ਦੇਵੀ ਹੈ, ਜੇਕਰ ਉਸ ਨੂੰ ਪ੍ਰਸੰਨ ਕਰੇਂ ਤਾਂ ਗੱਲ ਬਣ ਜੇਗੀ, ਪਰ ਉਸ ਵਾਸਤੇ ਇੱਕ ਬਲੀ ਦੇਣ ਦੀ ਲੋੜ ਪਵੇਗੀ। ਉਹ ਦੇਵਤੀ ਦੇ ਅੱਗੇ ਜਦੋਂ ਵਿਧੀ ਵਿਧਾਨ ਦੇ ਨਾਲ ਪੂਜਾ ਕਰਕੇ, ਮੰਤਰ ਪੜ੍ਹ ਕੇ ਬਲੀ ਦਿੱਤੀ ਜਾਵੇ, ਫਿਰ ਉਹ ਪ੍ਰਸੰਨ ਹੋ ਸਕਦੀ ਹੈ। ਤਾਂ ਰਾਜੇ ਨੇ ਆਖਿਆ ਕਿ ਦੇਵੀ ਨੂੰ ਪ੍ਰਸੰਨ ਕਰੋ, ਮੇਰੇ ਵਾਸਤੇ ਬਲੀ ਦੇਣੀ ਕਿਹੜੀ ਔਖੀ ਗੱਲ ਹੈ? ਮੈਂ ਸਮੇਂ ਦਾ ਬਾਦਸ਼ਾਹ ਹਾਂ ਤੇ ਕਈ ਐਸੇ ਕੈਦੀ ਮੇਰੇ ਜੇਲ੍ਹ ਖਾਨਿਆਂ ਦੇ ਵਿੱਚ ਹਨ ਜਿਨ੍ਹਾਂ ਨੂੰ ਉਮਰ ਕੈਦ, ਫਾਂਸੀ ਦੀ ਸਜ਼ਾ ਪਹਿਲਾਂ ਹੀ ਹੋਈ ਪਈ ਹੈ। ਉਹਨਾਂ ਦੇ ਵਿੱਚੋਂ ਜੇਕਰ ਕਿਸੇ ਦੀ ਬਲੀ ਦੇ ਵੀ ਦੇਵਾਂਗਾ ਤਾਂ ਕਿਸੇ ਨੂੰ ਕੀ ਇਤਰਾਜ਼ ਹੋਏਗਾ? ਤਾਂ ਉਹਨਾਂ ਜੋਤਸ਼ੀਆਂ ਨੇ ਆਖਿਆ, ਰਾਜਨ, ਇੱਦਾਂ ਨਹੀਂ ਗੱਲ ਬਣਨੀ। ਜੇਕਰ ਕੋਈ ਆਪਣੀ ਮਰਜ਼ੀ ਦੇ ਨਾਲ ਮਾਤਾ ਪਿਤਾ ਤੈਨੂੰ ਆਪਣਾ ਪੁੱਤਰ ਦੇ ਦੇਵੇ ਅਤੇ ਬਲੀ ਦੇਣ ਵਾਲਾ ਵੀ ਜਿਸ ਨੂੰ ਪਤਾ ਹੋਵੇ ਕਿ ਮੇਰੀ ਹੁਣ ਮੌਤ ਹੋ ਜਾਣੀ, ਬਲੀ ਮੇਰੀ ਦਿੱਤੀ ਜਾਣੀ ਹੈ, ਆਪਣੀ ਮਰਜ਼ੀ ਨਾਲ ਮਰਨ ਨੂੰ ਤਿਆਰ ਹੋ ਜਾਵੇ, ਤਾਂ ਹੋ ਸਕਦਾ ਹੈ ਕਿ ਦੇਵੀ ਪ੍ਰਸੰਨ ਹੋ ਜਾਵੇ।
ਤਾਂ ਰਾਜੇ ਨੇ ਉਹਨਾਂ ਜੋਤਸ਼ੀਆਂ ਦੇ ਕੋਲੋਂ ਸਲਾਹ ਲੈ ਕੇ ਆਪਣੇ ਇਲਾਕੇ ਦੇ ਵਿੱਚ ਇਹ ਢੰਡੋਰਾ ਪਟਵਾ ਦਿੱਤਾ। ਢੰਡੋਰਾ ਪਿੱਟਿਆ ਗਿਆ ਕਿ ਰਾਜੇ ਦੇ ਘਰ ਦੇ ਵਿੱਚ ਸੰਤਾਨ ਪੈਦਾ ਤਾਂ ਹੋਵੇਗੀ ਜੇਕਰ ਕਿਸੇ ਬੱਚੇ ਦੀ ਬਲੀ ਦਿੱਤੀ ਜਾਵੇ। ਇਸ ਕਰਕੇ ਜੋ ਵੀ ਮਾਤਾ ਪਿਤਾ ਆਪਣੀ ਮਰਜ਼ੀ ਦੇ ਨਾਲ ਆਪਣੇ ਬੱਚੇ ਨੂੰ ਰਾਜੇ ਨੂੰ ਸੌਂਪ ਦੇਣਗੇ, ਉਹਨਾਂ ਨੂੰ ਮਨ ਭਾਉਂਦਾ ਇਨਾਮ ਰਾਜੇ ਦੇ ਕੋਲੋਂ ਮਿਲੇਗਾ। ਜਦੋਂ ਇਹ ਢੰਡੋਰਾ ਪਿੱਟਿਆ ਗਿਆ, ਇਹ ਆਵਾਜ਼ ਗਰੀਬ ਦੇ, ਅਮੀਰ ਦੇ ਸਾਰਿਆਂ ਕੰਨਾਂ ਦੇ ਵਿੱਚ ਪਈ ਹੈ, ਪਰ ਐਸਾ ਕੌਣ ਹੈ ਜਿਹੜਾ ਆਪਣਾ ਬੱਚਾ ਮੁੱਲ ਦੇ ਦੇਵੇ? ਇੱਕ ਦੱਸਦੇ ਹਨ ਸਾਖੀਕਾਰ ਕਿ ਨਿਭਾਗਣ ਮਾਂ ਹੈ, ਉਹਦੇ ਕੰਨਾਂ ਦੇ ਵਿੱਚ ਜਦੋਂ ਇਹ ਆਵਾਜ਼ ਪਈ ਹੈ, ਉਹਦੇ ਘਰ ਦੇ ਵਿੱਚ ਅਤਿਅੰਤ ਗਰੀਬੀ ਵੀ ਹੈ ਤੇ ਉਸ ਦੇ ਸੱਤ ਪੁੱਤਰ ਸਨ। ਛੇ ਪੁੱਤਰ ਉਸ ਦੇ ਆਖੇ ਲੱਗ ਕੇ ਜੋ ਉਹ ਕੰਮ ਆਖਦੀ ਸੀ ਉਹ ਕਰਕੇ ਕੁਝ ਨਾ ਕੁਝ ਉਸ ਨੂੰ ਕਮਾ ਕੇ ਲਿਆ ਕੇ ਦਿੰਦੇ ਸਨ ਅਤੇ ਸੱਤਵਾਂ ਪੁੱਤਰ ਜੋ ਸੀ ਉਹ ਸੰਤਾਂ ਦੀ ਸੰਗਤ ਕਰਿਆ ਕਰਦਾ ਸੀ। ਜ਼ਿਆਦਾ ਸਮਾਂ ਉਸ ਨੇ ਸਾਧ ਸੰਗਤ ਦੇ ਵਿੱਚ ਬਿਤਾਉਣਾ, ਇਸ ਕਰਕੇ ਇਹ ਮਾਤਾ ਉਸ ਨੂੰ ਕਿਸੇ ਕੰਮ ਦਾ ਨਹੀਂ ਸੀ ਜਾਣਦੀ, ਆਖਦੀ ਸੀ ਇਸ ਨੇ ਵਿਹਲੇ ਨੇ ਸਾਨੂੰ ਕੀ ਖਵਾਲਣਾ, ਇਹ ਹਰ ਵੇਲੇ ਸੰਤਾਂ ਦੀ ਸੇਵਾ ਦੇ ਵਿੱਚ ਲੱਗਾ ਰਹਿੰਦਾ ਹੈ, ਇਸ ਨੇ ਸਾਡਾ ਕੀ ਭਲਾ ਕਰਨਾ, ਇਸ ਕਰਕੇ ਇਸ ਨੇ ਕਮਾਈ ਤੇ ਕੋਈ ਕਰਨੀ ਨਹੀਂ, ਇਸੇ ਨੂੰ ਰਾਜੇ ਨੂੰ ਦੇ ਕੇ ਆਪਣੀ ਗਰੀਬੀ ਦੂਰ ਕਰ ਲਈਏ। ਉਸ ਨੇ ਉਸ ਬੱਚੇ ਨੂੰ ਰਾਜੇ ਤੱਕ ਮੁੱਲ ਦੇ ਦਿੱਤਾ। ਜਦੋਂ ਬੱਚਾ ਰਾਜੇ ਨੂੰ ਦੇ ਦਿੱਤਾ, ਆਪਣਾ ਮਨ ਭਾਉਂਦਾ ਇਨਾਮ ਇਸ ਮਾਤਾ ਨੇ ਲੈ ਲਿਆ। ਹੁਣ ਉਸ ਬੱਚੇ ਨੂੰ ਰਾਜੇ ਨੇ ਦੱਸ ਦਿੱਤਾ ਕਿ ਤੇਰੇ ਮਾਤਾ ਪਿਤਾ ਨੇ ਤੈਨੂੰ ਮੁੱਲ ਦੇ ਦਿੱਤਾ ਹੈ ਅਤੇ ਇੰਨੇ ਦਿਨਾਂ ਤੋਂ ਬਾਅਦ ਤੇਰੀ ਮੌਤ ਹੋ ਜਾਣੀ, ਤੇਰੀ ਬਲੀ ਦੇਣੀ ਹੈ। ਤੇ ਉਸ ਬੱਚੇ ਨੂੰ ਚੰਗੇ ਢੰਗ ਦੇ ਨਾਲ ਖਾਣ ਪੀਣ ਵਾਸਤੇ, ਪਹਿਨਣ ਵਾਸਤੇ ਦੇਣ ਲੱਗੇ ਕਿ ਇਹ ਥੋੜ੍ਹੇ ਦਿਨਾਂ ਦੀ ਜ਼ਿੰਦਗੀ ਦਾ ਮਾਲਕ ਹੈ, ਇਸ ਨੇ ਹੁਣ ਮਰ ਜਾਣਾ ਹੈ। ਤਾਂ ਉਸ ਬੱਚੇ ਦੇ ਚਿਹਰੇ ਦੇ ਉੱਪਰ ਰਤੀ ਜਿੰਨਾ ਵੀ ਸ਼ੋਕ ਨਹੀਂ ਹੈ, ਦੁੱਖ ਨਹੀਂ ਹੈ, ਕਿਉਂਕਿ ਉਸ ਨੇ ਇਹ ਸੰਤਾਂ ਦੀ ਸੰਗਤ ਕਰਕੇ ਪਾਵਨ ਬਾਣੀ ਦੀਆਂ ਪੰਕਤੀਆਂ ਪੜ੍ਹੀਆਂ ਸੁਣੀਆਂ ਸਨ ਕਿ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਾਰਨ ਵਾਲਾ ਰੱਖਣ ਵਾਲਾ ਪਰਮੇਸ਼ਰ ਹੈ। ਜੇ ਉਸ ਪਰਮੇਸ਼ਰ ਦੀ ਮਰਜ਼ੀ ਹੋਵੇਗੀ ਤਾਂ ਮਰਨਾ ਹੈ, ਨਹੀਂ ਤੇ ਉਸ ਦੇ ਹੁਕਮ ਤੋਂ ਬਿਨਾਂ ਕੌਣ ਮਾਰ ਸਕਦਾ ਹੈ। ਤੇ ਦੂਸਰੀ, ਜਿਸ ਕੀ ਪੂਜੈ ਅਉਧ ਤਿਸੈ ਕੌਣ ਰਾਖਈ। ਜਿਹਦੀ ਅਉਧੀ ਪੁੱਗ ਜਾਵੇ ਉਹ ਜਿੰਨੇ ਮਰਜ਼ੀ ਆਪਣੇ ਬਚਣ ਦੇ ਯਤਨ ਕਰੇ, ਕਿਸ ਤਰ੍ਹਾਂ ਬਚ ਸਕਦਾ ਹੈ। ਤਾਂ ਉਹ ਵੀ ਦਿਨ ਆਇਆ ਜਦੋਂ ਉਸ ਬੱਚੇ ਦੀ ਬਲੀ ਦੇਣੀ ਸੀ। ਉਸ ਨੂੰ ਸਿਪਾਹੀ ਲੈਣ ਵਾਸਤੇ ਗਏ ਨੇ, ਆਖਣ ਲੱਗੇ ਰਾਜੇ ਦਾ ਹੁਕਮ ਹੈ ਕਿ ਜੋ ਤੇਰੀ ਕੋਈ ਆਖਰੀ ਖਵਾਹਿਸ਼ ਹੈ ਉਹ ਦੱਸ ਦੇ, ਜੋ ਕੁਝ ਖਾਣਾ ਹੈ, ਜੋ ਕੁਝ ਪਹਿਨਣਾ ਹੈ ਪਹਿਨ ਲੈ, ਅੱਜ ਇੰਨੇ ਸਮੇਂ ਨੂੰ ਤੇਰੀ ਬਲੀ ਦਿੱਤੀ ਜਾਵੇਗੀ। ਉਹ ਬੱਚਾ ਆਖਣ ਲੱਗਾ ਕਿ ਮੈਨੂੰ ਨਦੀ ਉੱਪਰ ਇਸ਼ਨਾਨ ਕਰਨ ਵਾਸਤੇ ਲੈ ਕੇ ਚੱਲੋ, ਜੇ ਮੇਰੀ ਤੁਸੀਂ ਆਖਰੀ ਇੱਛਾ ਪੂਰੀ ਕਰਨੀ ਹੈ। ਜਦੋਂ ਉਸ ਬੱਚੇ ਨੂੰ ਨਦੀ ਦੇ ਉੱਪਰ ਇਸ਼ਨਾਨ ਕਰਾਉਣ ਲੈ ਕੇ ਗਏ, ਜਿੱਥੇ ਕਿ ਸਿਪਾਹੀਆਂ ਦੀ ਨਿਗਰਾਨੀ ਦੇ ਵਿੱਚ ਉਹ ਬੱਚਾ ਹੈ, ਰਾਜਾ ਵੀ ਸਾਰਾ ਕੁਝ ਆਪ ਆਪਣੇ ਅੱਖੀਂ ਵੇਖ ਰਿਹਾ। ਉੱਥੇ ਬੱਚੇ ਨੇ ਪਹਿਲਾਂ ਨਦੀ ਦੇ ਵਿੱਚ ਇਸ਼ਨਾਨ ਕੀਤਾ, ਫਿਰ ਉਸਨੇ ਸਿਪਾਹੀਆਂ ਨੂੰ ਆਖਿਆ ਕਿ ਮੈਨੂੰ ਇੱਕ ਦੋ ਮਿੰਟ ਵਾਸਤੇ ਖੇਡਣ ਦੀ ਇਜਾਜ਼ਤ ਦਿੱਤੀ ਜਾਵੇ। ਰਾਜੇ ਨੇ ਇਸ਼ਾਰਾ ਕੀਤਾ ਕਿ ਬੱਚੇ ਦੀ ਗੱਲ ਮੰਨ ਲਈ ਜਾਵੇ, ਤਾਂ ਉਹ ਬੱਚਾ ਉਸ ਨਦੀ ਦੇ ਕਿਨਾਰੇ ਮਿੱਟੀ ਦੀਆਂ ਢੇਰੀਆਂ ਬਣਾਉਣ ਲੱਗ ਪਿਆ। ਉਸ ਨੇ ਇੱਕ ਢੇਰੀ, ਦੋ ਢੇਰੀਆਂ, ਤਿੰਨ ਢੇਰੀਆਂ, ਇੱਦਾਂ ਕਰਦਿਆਂ ਚਾਰ ਢੇਰੀਆਂ ਮਿੱਟੀ ਦੀਆਂ ਬਣਾਈਆਂ। ਫਿਰ ਉਸ ਨੇ ਬੜੀ ਗਹੁ ਦੇ ਨਾਲ ਇੱਕ ਇੱਕ ਢੇਰੀ ਨੂੰ ਤੱਕਿਆ। ਪਹਿਲੀ ਢੇਰੀ ਉਸ ਨੇ ਬੜੇ ਗਹੁ ਨਾਲ ਤੱਕੀ, ਲੱਤ ਮਾਰ ਕੇ ਢਾਹ ਦਿੱਤੀ ਹੈ। ਦੂਸਰੀ ਢੇਰੀ ਦੇ ਵੱਲ ਵੀ ਬੜੇ ਧਿਆਨ ਨਾਲ ਵੇਖਿਆ, ਲੱਤ ਮਾਰ ਕੇ ਦੂਸਰੀ ਢੇਰੀ ਵੀ ਢਾਹ ਦਿੱਤੀ ਹੈ ਅਤੇ ਤੀਸਰੀ ਢੇਰੀ ਨੂੰ ਵੀ ਇਸੇ ਤਰ੍ਹਾਂ ਉਸ ਬੱਚੇ ਨੇ ਬੜੇ ਧਿਆਨ ਨਾਲ ਵੇਖ ਕੇ ਫੇਰ ਢਾਹ ਦਿੱਤਾ ਹੈ। ਚੌਥੀ ਢੇਰੀ ਬੱਚੇ ਨੇ ਜਦੋਂ ਵੇਖੀ ਹੈ, ਉਸ ਦੇ ਦੁਆਲੇ ਪਰਿਕਰਮਾ ਕੀਤੀ ਹੈ, ਸੀਸ ਝੁਕਾਇਆ ਤੇ ਖੁਸ਼ ਹੋ ਕੇ ਮੁਸਕਰਾ ਕੇ ਰਾਜੇ ਵੱਲ ਚੱਲ ਪਿਆ। ਆਖਣ ਲੱਗਾ, ਰਾਜਨ, ਜੋ ਮੈਂ ਕਰਨਾ ਸੀ ਕਰ ਲਿਆ, ਜੋ ਖੇਡਣਾ ਸੀ ਖੇਡ ਲਿਆ, ਹੁਣ ਤੂੰ ਜੋ ਚਾਹੇ ਕਰ ਸਕਦਾ ਹੈ।
ਰਾਜਾ ਬੜਾ ਹੈਰਾਨ ਹੋਇਆ। ਰਾਜਾ ਆਖਣ ਲੱਗਾ ਕਿ ਅੱਗੇ ਬੱਚੇ ਖੇਡਦੇ ਬੜੇ ਵੇਖੇ ਨੇ, ਪਰ ਤੇਰੀ ਇਹ ਅਨੋਖੀ ਖੇਡ ਹੈ, ਮੈਨੂੰ ਦੱਸ ਤੂੰ ਕੀ ਖੇਡ ਕੇ ਆਇਆ? ਤੇ ਬੱਚਾ ਆਖਣ ਲੱਗਾ, ਰਾਜਨ, ਤੈਨੂੰ ਇਹਨਾਂ ਗੱਲਾਂ ਦੇ ਨਾਲ ਕੋਈ ਤਵੱਲਕ ਨਹੀਂ, ਤੂੰ ਤੇ ਆਪਣਾ ਕੰਮ ਕਰ। ਤਾਂ ਰਾਜਾ ਜਿੱਦ ਵਿੱਚ ਆ ਗਿਆ। ਰਾਜਿਆਂ ਦਾ ਹੱਠ ਬੜਾ ਹੁੰਦਾ ਕਿ ਮੈਨੂੰ ਦੱਸ ਤੂੰ ਇਹ ਢੇਰੀਆਂ ਬਣਾਈਆਂ ਕਿਉਂ ਤੇ ਇਹਨਾਂ ਦੇ ਵਿੱਚੋਂ ਸਿਰਫ ਤਿੰਨ ਢੇਰੀਆਂ ਢਾਈਆਂ, ਚੌਥੀ ਨੂੰ ਮੱਥਾ ਕਿਉਂ ਟੇਕਿਆ, ਸੀਸ ਕਿਉਂ ਝੁਕਾਇਆ? ਆਖਣ ਲੱਗਾ, ਰਾਜਨ, ਮੈਂ ਸੰਤਾਂ ਦੀ ਸੰਗਤ ਕਰਦਾ ਸਾਂ, ਉੱਥੇ ਮੈਨੂੰ ਉਹਨਾਂ ਨੇ ਦੱਸਿਆ ਕਿ ਜਿੰਨਾ ਚਿਰ ਇਹ ਜੀਵਨ ਹੈ, ਇਸ ਜੀਵਨ ਦੇ ਵਿੱਚ ਚਾਰ ਮਦਦਗਾਰ ਸਹਾਇਕ ਇਸ ਜੀਵਨ ਦੇ ਵਿੱਚ ਜੀਵ ਦੇ ਹੁੰਦੇ ਨੇ। ਪਹਿਲਾ ਮਾਤਾ ਪਿਤਾ, ਦੂਸਰਾ ਸਮੇਂ ਦੀ ਹਕੂਮਤ ਬਾਦਸ਼ਾਹ ਅਤੇ ਤੀਸਰਾ ਇਸ ਸਮੇਂ ਦੇ ਵਿੱਚ ਦੇਵੀ ਦੇਵਤਿਆਂ ਦਾ ਆਸਰਾ ਹੁੰਦਾ ਹੈ ਤੇ ਚੌਥਾ ਦੇਵੀ ਦੇਵਤਿਆਂ ਨੂੰ ਵੀ ਪੈਦਾ ਕਰਨ ਵਾਲਾ ਉਹ ਪਰਮੇਸ਼ਰ ਹੈ, ਉਹ ਸਹਾਇਕ ਹੁੰਦਾ ਹੈ। ਇਸ ਮਾਤ ਲੋਕ ਦੇ ਵਿੱਚ, ਅੱਗੇ ਪਰਲੋਕ ਦੇ ਵਿੱਚ ਵੀ ਹੋਰ ਭਾਵੇਂ ਆਸਰੇ ਛੁੱਟ ਜਾਣ, ਉਹਦਾ ਆਸਰਾ ਨਹੀਂ ਛੁੱਟਦਾ। ਹੇ ਰਾਜਨ, ਮੇਰੇ ਮਾਤਾ ਪਿਤਾ ਜੀ, ਜਿਨ੍ਹਾਂ ਦਾ ਮੈਨੂੰ ਪਹਿਲਾ ਆਸਰਾ ਸੀ, ਕਿਉਂਕਿ ਜਦੋਂ ਬੱਚਾ ਪਰੇਸ਼ਾਨ ਤੰਗ ਹੋਵੇ ਜਾਂ ਕਿਤੋਂ ਡਰ ਜਾਵੇ ਤੇ ਮਾਤਾ ਪਿਤਾ ਦੀ ਸ਼ਰਨ ਦੇ ਵਿੱਚ ਜਾਂਦਾ ਹੈ, ਪਰ ਉਹਨਾਂ ਨੇ ਮੇਰੇ ਸਹਾਇਕ ਕੀ ਹੋਣਾ ਸੀ? ਉਹਨਾਂ ਨੇ ਤੇ ਖੁਦ ਪੈਸਿਆਂ ਦੇ ਲਾਲਚ ਕਰਕੇ ਤੇਰੇ ਕੋਲ ਮੈਨੂੰ ਮੁੱਲ ਵੇਚ ਦਿੱਤਾ। ਦੂਸਰੀ ਮੈਨੂੰ ਸਹਾਇਤਾ ਦੀ ਆਸ ਸੀ ਤੇਰੀ, ਬਾਦਸ਼ਾਹ ਦੀ, ਇਸ ਕਰਕੇ ਪਹਿਲਾਂ ਤੇ ਮੈਂ ਢੇਰੀ ਜੋ ਬਣਾਈ ਸੀ ਉਹ ਮਾਤਾ ਪਿਤਾ ਦੇ ਨਾਮ ਦੀ ਬਣਾਈ ਸੀ, ਉਹਨਾਂ ਦਾ ਆਸਰਾ ਜਾਂਦਾ ਰਿਹਾ, ਮੈਂ ਉਹ ਢੇਰੀ ਢਾਹ ਦਿੱਤੀ। ਦੂਸਰੀ ਢੇਰੀ ਬਾਦਸ਼ਾਹ ਮੈਂ ਤੇਰੇ ਨਾਮ ਦੀ ਬਣਾਈ ਸੀ ਕਿ ਜੇ ਘਰ ਦੇ ਵਿੱਚੋਂ ਇਨਸਾਫ ਨਾ ਹੋਵੇ ਫਿਰ ਬਾਦਸ਼ਾਹ ਦੇ ਕੋਲ ਪੁਕਾਰ ਕੀਤੀ ਜਾਂਦੀ ਹੈ, ਪਰ ਤੂੰ ਮੇਰੀ ਪੁਕਾਰ ਕੀ ਸੁਣਨੀ ਸੀ? ਤੂੰ ਤੇ ਖੁਦ ਮੈਨੂੰ ਮਾਰ ਕੇ ਸੰਤਾਨ ਪ੍ਰਾਪਤੀ ਕਰਨੀ ਚਾਹੁੰਦਾ, ਇਸ ਕਰਕੇ ਦੂਸਰੀ ਢੇਰੀ ਮੈਂ ਤੇਰੇ ਨਾਮ ਦੀ ਬਣਾਈ ਸੀ, ਉਹ ਵੀ ਮੇਰਾ ਆਸਰਾ ਜਾਂਦਾ ਰਿਹਾ, ਉਹ ਵੀ ਢੇਰੀ ਮੈਂ ਲੱਤ ਮਾਰ ਕੇ ਢਾਹ ਦਿੱਤੀ ਹੈ। ਤੀਸਰੀ ਢੇਰੀ ਮੈਂ ਬਣਾਈ ਸੀ ਦੇਵੀ ਦੇਵਤਿਆਂ ਦੇ ਨਾਮ ਦੀ ਕਿ ਜਦੋਂ ਘਰ ਦੇ ਵਿੱਚੋਂ ਕੋਈ ਨਾ ਸੁਣੇ, ਸਮੇਂ ਦਾ ਬਾਦਸ਼ਾਹ ਨਾ ਸੁਣੇ ਤੇ ਦੇਵੀ ਦੇਵਤਿਆਂ ਅੱਗੇ ਪੁਕਾਰ ਕਰਨੀ ਚਾਹੀਦੀ ਹੈ।
ਉਹ ਵੀ ਮੇਰਾ ਆਸਰਾ ਜਾਂਦਾ ਰਿਹਾ, ਕਿਉਂਕਿ ਦੇਵੀ ਤੇ ਖੁਦ ਮੇਰੇ ਖੂਨ ਦੀ ਪਿਆਸੀ ਹੈ, ਮੇਰੀ ਬਲੀ ਦਿੱਤੀ ਜਾਵੇਗੀ ਤੇ ਉਸਨੇ ਫੇਰ ਪ੍ਰਸੰਨ ਹੋਣਾ। ਇਸ ਕਰਕੇ ਉਹਨਾਂ ਵੀ ਮੇਰੀ ਪੁਕਾਰ ਕੀ ਸੁਣਨੀ, ਮੈਂ ਉਹ ਵੀ ਢੇਰੀ ਢਾਹ ਦਿੱਤੀ ਹੈ। ਚੌਥੀ ਢੇਰੀ ਮੈਂ ਬਣਾਈ ਸੀ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ, ਜਿਸ ਨੇ ਦੇਵੀ ਦੇਵਤਿਆਂ ਨੂੰ ਵੀ ਪੈਦਾ ਕੀਤਾ ਹੈ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅੱਗੇ ਮੈਂ ਬੇਨਤੀਆਂ ਕੀਤੀਆਂ ਨੇ ਕਿ ਮਾਰਨ ਵਾਲਾ ਵੀ ਤੂੰ ਹੈ, ਰੱਖਣ ਵਾਲਾ ਵੀ ਤੂੰ ਹੈ। ਜੇ ਇਸ ਮਾਤ ਲੋਕ ਦੇ ਵਿੱਚ ਮੇਰੀ ਸਹਾਇਤਾ ਹੁਣ ਤੱਕ ਤੂੰ ਕੀਤੀ ਹੈ, ਅੱਗੇ ਪਰਲੋਕ ਦੇ ਵਿੱਚ ਵੀ ਕਰਨ ਵਾਲਾ ਤੂੰ ਹੈ। ਹੁਣ ਸਿਰਫ ਉਸੇ ਦਾ ਹੀ ਆਸਰਾ ਹੈ, ਹੋਰ ਸਾਰੇ ਆਸਰੇ ਮੇਰੇ ਜਾਂਦੇ ਰਹੇ ਨੇ। ਇਸ ਕਰਕੇ ਮੈਂ ਚੌਥੀ ਢੇਰੀ ਨੂੰ ਸੀਸ ਝੁਕਾਇਆ ਹੈ। ਰਾਜੇ ਨੇ ਜਦੋਂ ਇਸ ਛੋਟੀ ਉਮਰ ਦੇ ਵਿੱਚ ਉਸ ਬੱਚੇ ਦੇ ਕੋਲੋਂ ਗਿਆਨ ਦੀਆਂ ਗੱਲਾਂ ਸੁਣੀਆਂ ਤੇ ਰਾਜਾ ਬੜਾ ਹੈਰਾਨ ਹੋਇਆ, ਆਖਣ ਲੱਗਾ, ਏਡਾ ਵੱਡਾ ਸਤ ਸੰਗਤ ਕਰਨ ਵਾਲਾ ਤੇ ਗਿਆਨ ਜਿਸ ਨੂੰ ਪ੍ਰਾਪਤ ਹੈ ਬੱਚਾ ਸਾਡੇ ਰਾਜ ਦੇ ਵਿੱਚ ਹੈ ਤੇ ਮੈਂ ਇਸ ਨੂੰ ਮਾਰਨ ਚੱਲਿਆ। ਜੋਤਸ਼ੀਆਂ ਨੂੰ ਆਖਣ ਲੱਗਾ ਕਿ ਧਿਆਨ ਨਾਲ ਜੋਤਸ਼ ਲਾ ਕੇ ਵੇਖੋ ਕਿ ਬੱਚੇ ਨੂੰ ਮਾਰਨ ਤੋਂ ਬਾਅਦ ਪੁੱਤਰ ਪੈਦਾ ਹੋਵੇਗਾ ਕਿ ਨਹੀਂ। ਤਾਂ ਉਹਨਾਂ ਨੇ ਆਖਿਆ ਕਿ ਇਹ ਤੇ ਜੇ ਦੇਵੀ ਪ੍ਰਸੰਨ ਹੋਵੇਗੀ ਫਿਰ ਪਤਾ ਨਹੀਂ ਉਹਨੇ ਵਰ ਦੇਣਾ ਕਿ ਨਹੀਂ ਦੇਣਾ, ਅਜੇ ਤੇ ਬਲੀ ਦੇਣ ਦੀ ਗੱਲ ਹੈ ਬਸ। ਤਾਂ ਰਾਜੇ ਨੇ ਆਖਿਆ ਕਿ ਹੋ ਵੀ ਗਿਆ ਤੇ ਪਤਾ ਨਹੀਂ ਕਿਸ ਤਰ੍ਹਾਂ ਦਾ ਹੋਵੇਗਾ, ਇੰਨਾ ਗਿਆਨਵਾਨ ਬੱਚਾ ਜੇ ਮੈਂ ਇਸ ਨੂੰ ਹੀ ਆਪਣਾ ਪੁੱਤਰ ਬਣਾ ਲਵਾਂ। ਤਾਂ ਉਸ ਰਾਜੇ ਨੇ ਉਸ ਬੱਚੇ ਨੂੰ ਹੀ ਆਪਣਾ ਧਰਮ ਦਾ ਪੁੱਤਰ ਬਣਾ ਲਿਆ। ਇਸ ਤਰ੍ਹਾਂ ਜਦੋਂ ਉਸ ਬੱਚੇ ਨੇ ਸਾਰੇ ਆਸਰੇ ਛੱਡ ਕੇ ਉਸ ਪਰਮੇਸ਼ਰ ਦਾ ਆਸਰਾ ਲਿਆ ਹੈ ਤਾਂ ਪਰਮੇਸ਼ਰ ਨੇ ਉਸ ਦੀ ਰੱਖਿਆ ਵੀ ਕੀਤੀ ਹੈ। ਜਿਹੜੇ ਮਾਤਾ ਪਿਤਾ ਇਹ ਜਾਣਦੇ ਸਨ ਕਿ ਇਹ ਸੰਤਾਂ ਦੀ ਸੰਗਤ ਕਰਦਾ, ਸੰਗਤ ਵਿੱਚ ਐਵੇਂ ਸਮਾਂ ਖਰਾਬ ਕਰ ਰਿਹਾ, ਇਹਨੇ ਸਾਨੂੰ ਕੀ ਦੇਣਾ, ਮੁੱਲ ਵੇਚ ਦਿੱਤਾ ਸੀ। ਉਹ ਬੱਚਾ ਉਹਨਾਂ ਮਾਤਾ ਪਿਤਾ ਨੇ ਤੇ ਥੋੜ੍ਹੇ ਧਨ ਕਰਕੇ ਵੇਚ ਦਿੱਤਾ, ਪਰ ਅੱਜ ਬਾਦਸ਼ਾਹ ਨੇ ਉਸ ਨੂੰ ਆਪਣਾ ਬੇਟਾ ਬਣਾ ਕੇ ਚੱਕਰਵਰਤੀ ਬਾਦਸ਼ਾਹ ਦਾ ਉਹ ਬੇਟਾ ਬਣਿਆ। ਸਮਾਂ ਆਉਣ ਤੇ ਉਸਨੇ ਗੱਦੀ ਤੇ ਤਖਤ ਤੇ ਬਿਠਾ ਦਿੱਤਾ। ਇਸ ਤਰ੍ਹਾਂ ਉਹ ਬੱਚਾ ਜੋ ਹੈ ਉਹ ਹਕੂਮਤ ਕਰਨ ਲੱਗ ਪਿਆ। ਸੋ ਸਾਧ ਸੰਗਤ ਜੀ, ਇਹ ਹੈ ਸਤ ਸੰਗਤ ਦਾ ਅਸਰ ਅਤੇ ਹੋਰ ਸਾਰੇ ਆਸਰੇ ਛੱਡ ਕੇ ਇੱਕ ਪਰਮੇਸ਼ਰ ਤੇ ਭਰੋਸਾ ਰੱਖਣ ਵਾਲਿਆਂ ਦਾ ਜੋ ਉਹ ਪਰਮੇਸ਼ਰ ਜਦੋਂ ਬੇਨਤੀਆਂ ਨੂੰ ਪ੍ਰਵਾਨ ਕਰਦਾ ਹੈ, ਦਿੰਦਾ ਹੈ। ਇਹ ਸਫ਼ਰ ਆਪ ਜੀ ਨੇ ਸਰਵਣ ਕੀਤਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਕੀਮਤੀ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਹੋਰ ਵਧੀਆ ਢੰਗ ਨਾਲ ਆਪਾਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੱਖੀਏ। ਸੋ ਸਾਡੀ ਵੀਡੀਓ ਜਿਨ੍ਹਾਂ ਨੂੰ ਚੰਗੀ ਲੱਗੀ, ਸਾਡਾ YouTube channel Bhai Manjit Singh sadhpur vale ਜਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ। ਛੇਤੀ ਹੀ ਵੀਡੀਓ ਨਵੀਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।